ਮਾਤਾ ਸੁਧ ਲੀਜੋ ਜਨ ਕੀ, ਮਾਤਾ ਸੁਧ ਲੀਜੋ ਜਨ ਕੀ, ਆਈ ਤੇਰੀ ਚਾਲ, ਹੋਵੇ ਦਾਸ ਤੇ ਦਿਆਲ, ਤੇ ਮਾਂ ਪੂਰੋ ਆਸ ਤੇਰੇ ਮੱਥੇ, ਆਸ ਮੈਨੂੰ ਤੇਰੇ ਦਰਸ਼ਨ ਦੇ।
ਹਾਂਜੀ, ਆਸ ਮੈਨੂੰ ਤੇਰੇ ਦਰਸ਼ਨ ਦੇ।
ਆਸ ਮੈਨੂੰ ਤੇਰੇ ਦਰਸ਼ਨ ਦੀ।
ਹਾਂਜੀ, ਆਸ ਮੈਨੂੰ ਤੇਰੇ ਦਰਸ਼ਨ ਦੀ।
ਓ ਮੇਰੀ ਮਈਆ ਬੇਪਰਵਾਹ ਹੈ ਤੂੰ।
ਚਿੰਤਾ
ਓ ਮੇਰੀ ਮਈਆ ਬੇਪਰਵਾਹ ਹੈ ਤੂੰ।
ਬੇਪਰਵਾਹ ਹੈ ਤੂੰ।
ਸੰਕਟ ਹਰੋ ਮੇਰੇ, ਸੰਕਟ ਹਰੋ ਮੇਰੇ, ਬਖਸ਼ ਗੁਨਾਹ ਆਈ ਤੂੰ ਮੇਰੀ ਮਈਆ
ਬੇਪਰਵਾਹ
ਹੈ ਤੂੰ, ਮੇਰੀ ਮਈਆ
ਬੇਪਰਵਾਹ
ਹੈ ਤੂੰ। ਮੇਰੇ ਹੱਥ ਗੰਗਾ ਜਲ ਝਾਰੀਆਂ,
ਮੇਰੇ ਹੱਥ ਗੰਗਾ ਜਲ ਝਾਰੀਆਂ।
ਮਾਂ ਮੇਰੇ ਹੱਥ ਗੰਗਾ ਜਲ ਝਾਰੀਆਂ।
ਤੇਰੇ ਹੱਥ ਗੰਗਾ ਜਲ ਝਾਰੀਆਂ।
ਤੇਰੀ ਮੈਂ
ਹਾਂ ਸ਼ਰਮਾ ਜੀ, ਜੋ ਅੱਜ ਜਾਗਰਣ ਹੋ ਰਿਹਾ, ਇਹਨਾਂ ਬਾਰੇ ਥੋੜ੍ਹਾ ਦੱਸੋ।
ਸਭ ਤੋਂ ਪਹਿਲਾਂ ਚੈਨਲ ਦੇ ਮਾਧਿਅਮ ਰਾਹੀਂ ਅ, ਦੇਸ਼ ਪ੍ਰਦੇਸ਼ ਦੇ ਵਿੱਚ ਬੈਠੇ ਮਾਂ ਦੇ ਭਗਤਾਂ ਨੂੰ ਜੈ ਮਾਤਾ ਦੀ ਕਹਿਣਾ ਚਾਹੂੰਗਾ। ਮਾਂ ਦੁਰਗਾ ਭਜਨ ਮੰਡਲੀ ਸ਼ਹਿਰ ਕੋਟਕਪੂਰਾ ਦੇ ਇਸ ਭਜਨ ਮੰਡਲ ਵੱਲੋਂ ਹਰ ਸਾਲ ਲਈ ਮਹਾਰਾਣੀ ਦੀ ਅਪਾਰ ਬਖਸ਼ਿਸ਼ ਦੇ ਸਦਕਾ ਇਹ ਚੌਵੀ ਘੰਟਿਆਂ ਦਾ ਵਿਸ਼ਾਲ ਜਾਗਰਣ ਤੇ ਨਾਲ ਹੀ ਵਿਸ਼ਾਲ ਭੰਡਾਰਾ ਜਿਹੜਾ ਚੌਵੀ ਘੰਟਿਆਂ ਦਾ ਕੀਤਾ ਜਾਂਦਾ ਹੈ। ਇਹ ਸਾਰੇ ਸ਼ਹਿਰ ਦੀਆਂ ਸਮੂਹ ਭਜਨ ਮੰਡਲੀਆਂ, ਸਮੂਹ ਧਾਰਮਿਕ ਸੰਸਥਾਵਾਂ ਅਤੇ ਵਪਾਰੀ ਔਰ ਹੋਰ ਸਾਰੇ ਵਰਗ ਦੇ ਸਹਿਯੋਗ ਦੇ ਨਾਲ ਕੀਤਾ ਜਾਂਦਾ ਹੈ। ਔਰ ਇਸ ਦੇ ਵਿੱਚ ਮੈਂ ਤੁਹਾਨੂੰ ਵਿਸ਼ੇਸ਼ ਤੌਰ ਤੇ ਦੱਸਣਾ ਚਾਹੂੰਗਾ ਕਿ ਇਹ ਚੌਵੀ ਘੰਟਿਆਂ ਦਾ ਜਿਹੜਾ ਭਜਨ ਹੈ, ਇਹ ਸਵੇਰ ਸ਼ਨੀਵਾਰ ਨੂੰ ਅੱਜ ਸੱਤ ਵਜੇ ਸਟਾਰਟ ਹੋਇਆ ਮਹਾਰਾਣੀ ਦੀ ਅਪਾਰ ਬਖਸ਼ਿਸ਼ ਦੇ ਨਾਲ ਔਰ ਇਹ ਸਾਰਾ ਦਿਨ ਚੱਲ ਰਿਹਾ ਹੈ। ਹੁਣ ਤੁਸੀਂ ਦੇਖ ਵੀ ਰਹੇ ਹੋ, ਲਾਈਵ ਵੀ ਇਹਨੂੰ ਦੇਖ ਰਹੇ ਹੋ ਔਰ ਇਸ ਤੋਂ ਬਾਅਦ ਸਾਰੀ ਰਾਤ ਵੀ ਮਹਾਰਾਣੀ ਦੀ ਅਪਾਰ ਬਖਸ਼ਿਸ਼ ਦੇ ਨਾਲ ਭਜਨ ਹੋਏਗਾ ਔਰ ਸਵੇਰ ਕਰੀਬ ਮਾਤਾ ਰਾਣੀ ਦੀ ਕਿਰਪਾ ਦੇ ਨਾਲ ਸੱਤ ਵਜੇ ਦੇ ਕਰੀਬ ਇਸ ਦਾ ਭੋਗ ਪਾਇਆ ਜਾਏਗਾ। ਉਨੀ ਦੇਰ ਹੀ ਨਾਲ ਭੰਡਾਰਾ ਚੱਲਦਾ ਰਹੇਗਾ। ਔਰ ਅਸੀਂ ਆਪਣੇ ਇਸ ਮੰਡਲ ਦੇ ਵੱਲੋਂ, ਜਿਸ ਤਰ੍ਹਾਂ ਸਾਡੇ ਬਾਊ ਅਜੀਤਪਾਲ ਮਹਿਤਾ ਸਾਹਿਬ ਸਾਡੇ ਸਰਪ੍ਰਸਤ ਜੀ ਨੇ, ਜੋ ਇਸ ਮੰਡਲ ਦੇ ਸੰਚਾਲਕ ਨੇ, ਔਰ ਸਾਡੇ ਪ੍ਰਧਾਨ ਸ਼੍ਰੀ ਪ੍ਰਦੀਪ ਰਤਨ ਸ਼ਰਮਾ ਜੀ ਨੇ, ਜਿਨ੍ਹਾਂ ਦੀ ਸਰਪ੍ਰਸਤੀ ਹੇਠ, ਰਹਿਨੁਮਾਈ ਹੇਠ ਇਹ ਜਿਹੜਾ ਵਿਸ਼ਾਲ ਜਾਗਰਣ ਹੈ ਕਰਵਾਇਆ ਜਾਂਦਾ ਹੈ। ਇੱਧਰ ਮੇਰੇ ਨਾਲ ਮੇਰੇ ਵੱਡੇ ਵੀਰ ਖੜ੍ਹੇ ਨੇ, ਸੁਰਿੰਦਰ ਕੌਰ ਸੁਰਿੰਦਰ ਕੁਮਾਰ ਪੁਰੀ ਜੀ, ਜੋ ਸਾਡੇ ਖਜ਼ਾਨਾ ਮੰਤਰੀ ਨੇ, ਔਰ ਨਾਲ ਸਾਡੇ ਬਹੁਤ ਹੀ ਸਤਿਕਾਰਯੋਗ ਮੇਰੇ ਵੱਡੇ ਵੀਰ ਸ਼ਰਮਾ ਜੀ ਵੀ ਖੜ੍ਹੇ ਨੇ, ਹੈਪੀ ਜੀ ਵੀ ਨੇ। ਔਰ ਇਹ ਮੈਂ ਵਿਸ਼ੇਸ਼ ਤੌਰ 'ਤੇ ਦੱਸਣਾ ਚਾਹੂੰਗਾ ਕਿ ਤੁਸੀਂ ਇਹ ਦੇਖੋ ਕਿ ਇਹ ਚੌਵੀ ਘੰਟਿਆਂ ਦਾ ਜਾਗਰਣ ਹੈ। ਕਿਸੇ ਕੋਲ ਚੌਵੀ ਮਿੰਟ ਨਹੀਂ ਹੁੰਦੇ ਕਿਤੇ ਧਾਰਮਿਕ ਸਥਾਨ 'ਤੇ ਜਾਣ ਵਾਸਤੇ, ਔਰ ਤੁਸੀਂ ਸਵੇਰ ਸੱਤ ਵਜੇ ਤੋਂ ਲੈ ਕੇ ਹੁਣ ਤੱਕ ਦੇਖ ਰਹੇ ਹੋ ਕਿ ਕੋਈ ਆ ਰਿਹਾ, ਕੋਈ ਜਾ ਰਿਹਾ, ਕੋਈ ਘੰਟਾ, ਕੋਈ ਦੋ ਘੰਟੇ, ਕੋਈ ਚਾਰ ਘੰਟੇ, ਕੋਈ ਪੰਜ ਘੰਟੇ। ਹੁਣ ਹੁਣ ਥੋੜ੍ਹਾ ਜਿਵੇਂ ਸਮਾਂ ਲੇਟ ਨਾਈਟ ਹੁੰਦਾ ਜਾਏਗਾ ਤਾਂ ਤੁਸੀਂ ਦੇਖਦੇ ਜਾਓਗੇ ਕਿਵੇਂ ਰਸ਼ ਹੋਏਗਾ। ਇਹ ਸਭ ਮਹਾਰਾਣੀ ਦੀ ਅਤੇ ਸਵਾਮੀ ਹਰੀਗਿਰੀ ਜੀ ਮਹਾਰਾਜ ਜੀ ਦੀ ਅਪਾਰ ਬਖਸ਼ਿਸ਼ ਹੈ।
ਸਾਡੇ ਜਾਗਰਣ ਦੀ ਇੱਕ ਹੋਰ ਵਿਸ਼ੇਸ਼ਤਾ ਹੈ ਜੀ ਵੀ ਅਸੀਂ ਉਹਦੇ ਵਿੱਚ ਕੋਈ ਵੀ ਝਾਕੀ ਨਹੀਂ ਦਿਖਾਉਂਦੇ, ਸਿਰਫ ਭਜਨ ਹੀ ਕਰਦੇ ਹਾਂ ਜੀ। ਜਿੰਨਾ ਵੀ ਵੱਧ ਤੋਂ ਵੱਧ ਸਾਡੇ ਤੋਂ ਹੋ ਜਾਵੇ, ਅਸੀਂ ਭਜਨ ਹੀ ਕਰਦੇ ਹਾਂ।
ਹਾਂ, ਜਿਸ ਤਰ੍ਹਾਂ ਮੈਂ ਇਹ ਸਪੈਸ਼ਲ ਤੌਰ 'ਤੇ ਕਹਿਣਾ ਚਾਹੂੰਗਾ ਵੀ ਉਹ ਜਾਗਰਣ ਜਿਵੇਂ ਅਸੀਂ ਕਿਸੇ ਦੇ ਘਰੇ ਕਰਨਾ ਹੁੰਦਾ, ਪਹਿਲੀ ਗੱਲ ਤਾਂ ਅਸੀਂ ਉਹ ਨਿਸ਼ਕਾਮ ਕਰਦੇ ਹਾਂ। ਅਸੀਂ ਕੋਈ ਕਿਸੇ ਕੋਲੋਂ ਪੈਸਾ ਨਹੀਂ ਲੈਂਦੇ। ਜੇ ਕਿਸੇ ਨੇ, ਭੈਣ ਭਰਾ ਨੇ, ਵੀਰ ਨੇ ਸਾਡੇ ਕੋਲੋਂ, ਮਾਂ ਦੁਰਗਾ ਭਜਨ ਮੰਡਲੀ ਕੋਲੋਂ ਜਾਗਰਣ ਕਰਾਉਣਾ ਹੈ, ਤਾਂ ਉਹ ਨਿਸ਼ਕਾਮ ਹੁੰਦਾ। ਉਸ ਦੇ ਵਿੱਚ ਜੋ ਚੜ੍ਹਾਵਾ ਹੁੰਦਾ ਉਹ ਸਾਰਾ ਮੰਡਲੀ ਕੋਲ ਹੁੰਦਾ, ਨਾ ਕਿ ਅਸੀਂ ਉਸ ਦੀਆਂ ਕੋਈ ਢੇਰੀਆਂ ਪਾਉਣੇ ਆ ਜਾਂ ਕੋਈ ਹਿੱਸੇ ਪਾਉਣੇ ਆ। ਉਸ ਦੇ ਨਾਲ ਜਿਵੇਂ ਤੁਸੀਂ ਇਹ ਦੇਖ ਰਹੇ ਹੋ, ਇਹ ਘੱਟ ਤੋਂ ਘੱਟ ਪੰਜ ਤੋਂ ਸੱਤ ਲੱਖ ਰੁਪਏ ਦਾ ਖਰਚਾ ਹੈ। ਇਹ ਸਾਰਾ ਦਿੱਤਾ ਹੋਇਆ ਦਾਨ ਇਸ ਤਰ੍ਹਾਂ ਦੇ ਪੁੰਨ ਖਾਤੇ ਦੇ ਵਿੱਚ ਲਗਾਇਆ ਜਾਂਦਾ ਹੈ। ਔਰ ਜਦੋਂ ਵੀ ਕੋਈ ਸਾਡੇ ਕੋਲੋਂ ਜਾਗਰਣ ਕਰਾਉਣ ਵਾਸਤੇ ਆਉਂਦਾ ਤਾਂ ਸਾਡੀ ਲੋਕ ਆਪ ਸ਼ਰਤਾਂ ਰੱਖਦੇ ਆ ਵੀ ਸਾਨੂੰ ਆਹ ਚੀਜ਼ ਚਾਹੀਦੀ ਹੈ, ਰਾਤ ਨੂੰ ਸਾਨੂੰ ਆਹ ਚਾਹੀਦੀ ਹੈ। ਔਰ ਅਸੀਂ ਜਾਗਰਣ ਬੁੱਕ ਕਰਨ ਤੋਂ ਪਹਿਲਾਂ ਅਗਲੇ ਨੂੰ ਇਹ ਕਹਿੰਦੇ ਕਿ ਸਾਡੀ ਪਹਿਲੀ ਸ਼ਰਤ ਹੈ ਕਿ ਤੁਸੀਂ, ਅਸੀਂ ਤੁਹਾਡੇ ਕੋਲ ਜਾਗਰਣ ਤੇ ਰਾਤ ਨੂੰ ਆਵਾਂਗੇ, ਸਾਰੀ ਰਾਤ ਬੈਠ ਕੇ ਭਜਨ ਕਰਾਂਗੇ, ਕੋਈ ਵੀ ਕਿਸੇ ਦੇਵੀ ਦੇਵਤੀ ਦਾ ਦੇਵਤੇ ਦਾ ਅਪਮਾਨ ਨਹੀਂ ਕਰਾਂਗੇ, ਕੋਈ ਝਾਕੀ ਨਹੀਂ ਕਰਾਂਗੇ। ਔਰ ਇੱਕ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਮੈਂ ਖਾਸ ਤੌਰ ਤੇ ਵਿਸ਼ੇਸ਼ ਲੋਕਾਂ ਨੂੰ ਸੁਨੇਹਾ ਦੇਣਾ ਚਾਹੂੰਗਾ ਵੀ ਜਿਸ ਤਰ੍ਹਾਂ ਸਾਡੇ ਪ੍ਰਧਾਨ ਜੀ ਵੀ ਇੱਕ ਸੰਸਥਾ ਦੇ ਮੈਂਬਰ ਨੇ, ਨਾਲ ਅਹੁਦੇਦਾਰ ਵੀ ਨੇ, ਕਿ ਮੈਂ ਜਾਗਰਣ ਮੰਡਲੀਆਂ ਨੂੰ ਇਹ ਕਹਿਣਾ ਚਾਹੂੰਗਾ ਵੀ ਤੁਸੀਂ ਝਾਕੀਆਂ ਬੰਦ ਕਰ ਦਿਓ, ਜਿਸ ਵੀ ਘਰ ਦੇ ਵਿੱਚ ਕਰਦੇ ਹੋ ਤੁਸੀਂ ਭਜਨ ਕਰੋ, ਕੰਪਲੀਟ ਭਜਨ ਕਰੋ ਜਿੰਨਾ ਚਿਰ ਵੀ ਤੁਹਾਡੇ ਕੋਲ ਹੋ ਸਕਦਾ। ਬੇਸ਼ੱਕ ਜਾਗਰਣ ਦੀ ਬਜਾਏ ਚੌਂਕੀ ਕਰ ਦਿਓ।
ਇਹ ਝਲਕਿਆਂ ਤੇ ਪਾਬੰਦੀ ਲੱਗਣੀ ਚਾਹੀਦੀ ਹੈ।
ਬਿਲਕੁਲ ਸਰ, ਲੱਗੀ ਵੀ ਹੋਈ ਹੈ, ਪਰ ਕਾਰਨ ਕੀ ਹੈ ਨਾ, ਦੇਖੋ ਗੱਲ ਕੀਤੀ ਵੱਡੀ ਹੋ ਜਾਂਦੀ ਹੈ। ਇੱਕ ਇੱਕ ਬੰਦਾ ਹੈ ਸਿੰਗਲ, ਉਹ ਜਾਗਰਣ ਬੁੱਕ ਕਰ ਲੈਂਦਾ ਹੈ ਜੀ। ਸਾਰੀ ਰਾਤ ਅੱਠ ਨੌ ਘੰਟਿਆਂ ਦੀ ਰਾਤ ਹੁੰਦੀ ਹੈ, ਇੱਕ ਬੰਦਾ ਗਾ ਨਹੀਂ ਸਕਦਾ ਜੀ, ਤਾਂ ਉਹਨੂੰ ਫਿਰ ਝਾਕੀਆਂ ਦਾ ਸਹਾਰਾ ਲੈਣਾ ਪੈਂਦਾ। ਇਸ ਕਰਕੇ ਮੈਂ ਲੋਕਾਂ ਨੂੰ ਇਹ ਇੱਕ ਸੰਦੇਸ਼ ਦੇਣਾ ਚਾਹੂੰਗਾ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਵੀ ਜਦੋਂ ਵੀ ਤੁਸੀਂ ਕਿਤੇ ਜਾਗਰਣ ਬੁੱਕ ਕਰਦੇ ਹੋ ਤਾਂ ਉਸ ਜਾਗਰਣ ਬੁੱਕ ਕਰਨ ਵਾਲੇ ਨੂੰ ਪੁੱਛੋ ਵੀ ਤੁਸੀਂ ਕਿੰਨੇ ਮੈਂਬਰ ਆਓਗੇ ਮੇਰੇ ਘਰੇ, ਕਿੰਨੇ ਜਣੇ ਭਜਨ ਕਰਨ ਵਾਲੇ ਹੋ, ਤਾਂ ਇਹ ਜ਼ਰੂਰ ਧਿਆਨ ਰੱਖਿਆ ਜਾਵੇ। ਔਰ ਜਿੰਨਾ ਵੀ ਇੱਥੇ ਚੜ੍ਹਾਵਾ ਹੋਏਗਾ ਜਾਂ ਜੋ ਵੀ ਦਾਨ ਦਿੱਤਾ ਗਿਆ, ਸਭ ਤੋਂ ਪਹਿਲਾਂ ਇਸ ਜਾਗਰਣ ਤੇ ਲੱਗੇਗਾ। ਉਸ ਤੋਂ ਬਾਅਦ ਜੋ ਵਧੇਗਾ ਉਸ ਦੇ ਵਿੱਚ ਅਸੀਂ ਹਰ ਸਾਲ ਇੱਕ ਬੱਸ ਲੈ ਕੇ ਜਾਂਦੇ ਹਾਂ ਮਾਂ ਚਿੰਤਾਪੁਰਨੀ ਦੇ ਦਰਬਾਰ ਤੇ ਸਾਵਣ ਦੇ ਮਹੀਨੇ ਦੇ ਵਿੱਚ, ਉੱਥੇ ਜੋ ਖਰਚਾ ਹੁੰਦਾ ਉਸ ਦੇ ਵਿੱਚ ਵਾਧਾ ਘਾਟਾ ਕੀਤਾ ਜਾਂਦਾ। ਔਰ ਨਾਲ ਅਸੀਂ ਅ, ਜਿੰਨਾ ਕੁ ਸਾਡੇ ਕੋਲ ਯਥਾਯੋਗ ਸ਼ਕਤੀ ਹੁੰਦੀ ਹੈ, ਗਰੀਬ ਲੜਕੀਆਂ ਦੀ ਕੋਈ ਸ਼ਾਦੀ ਦੇ ਵਾਸਤੇ ਸਾਡੇ ਕੋਲ ਕੋਈ ਅਪਰੋਚ ਕਰਦਾ ਹੈ ਤਾਂ ਉਹਨਾਂ ਨੂੰ ਜੋ ਵੀ ਸਾਡੇ ਕੋਲ ਬਣਦਾ ਸਹਿਯੋਗ ਹੁੰਦਾ, ਅਸੀਂ ਉਹ ਦਿੰਦੇ ਆ ਜੀ। ਤਾਂ ਬਹੁਤ ਬਹੁਤ ਧੰਨਵਾਦ ਤੁਹਾਡਾ ਤੇ ਜੈ ਮਾਤਾ ਦੀ ਜੀ।